ਕਿਹਾ ਜਾਵੇ ਤੇ ਸਾਡੇ ਪਿੰਡ ਦੇ ਵਿੱਚ ਬੜੀ ਪ੍ਰਮਾਤਮਾ ਦੀ ਕਿਰਪਾ ਜੀ, ਨਸ਼ਾ ਹੈ ਨਹੀਂਗਾ।
ਜੀ ਜੀ
ਜੇ ਕੋਈ ਇੱਕ ਦੋ ਵਿਅਕਤੀ ਉਹ ਮਾੜਾ ਮੋਟਾ ਕੋਈ ਪੀਂਦਾ ਤੇ ਅਸੀਂ ਉਹਨੂੰ ਨਸ਼ਾ ਵੇਚਣ ਵਾਲਾ ਨਹੀਂ ਕਹਿ ਸਕਦੇ, ਉਹਨੂੰ ਰੋਗੀ ਕਹਿ ਸਕਦੇ ਹਾਂ ਔਰ ਉਹਨੂੰ ਵੀ ਅਸੀਂ ਮੋਟੀਵੇਟ ਕਰਕੇ ਹੌਲੀ ਹੌਲੀ ਹਟਾ ਰਹੇ ਹਾਂ ਜੀ।
ਜੀ। ਔਰ ਪਿਛਲੀਆਂ ਸਰਕਾਰਾਂ ਨਾਲੋਂ ਅ, ਅ, ਇਹ ਸਰਕਾਰ ਵਿੱਚ ਕੁਝ ਫਰਕ ਲੱਗਿਆ ਤੁਹਾਨੂੰ ਕਿ ਅ, ਜਿਸ ਤਰ੍ਹਾਂ ਅ, ਕਾਫੀ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦਾ ਰੁਝਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਚਿੱਟਾ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ, ਸੋ ਅ, ਤੁਹਾਨੂੰ ਲੱਗਦਾ ਕਿ ਕਮੀ ਆਈ ਹੈ ਇਸ ਵਾਰ?
ਹਾਂ, ਪਹਿਲਾਂ ਤਾਂ ਮੈਂ ਦੱਸ ਦਵਾਂ, ਜਿੱਦਾਂ ਤੁਸੀਂ ਕਹਿ ਰਹੇ ਕਿ ਚਿੱਟਾ ਵੱਧਦਾ ਜਾ ਰਿਹਾ, ਵੱਧਦਾ ਨਹੀਂ ਜਾ ਰਿਹਾ। ਮੈਂ ਇਹ ਗੱਲ ਕਹੂੰਗਾ ਵੀ ਹੁਣ ਉਹ ਘਟਦਾ ਜਾ ਰਿਹਾ ਹੈ।
ਜੀ ਬਿਲਕੁਲ, ਹੁਣ ਕਮੀ ਆਈ ਔਰ
ਸਰਦਾਰ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਵਿੱਚ ਇਹ ਜਿਹੜਾ ਉਹਨਾਂ ਨੇ ਸਖਤ ਫੈਸਲਾ ਲਿਆ ਨਾ ਜੀ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਇਹਦੇ ਨਾਲ ਹੁਣ ਮੈਂ ਦੇਖ ਰਿਹਾ ਕਿ ਤੁਸੀਂ ਵੀ ਦੇਖ ਰਹੇ ਹੋ ਸਾਰੇ ਵੀਰ ਵੀ ਜਿਹੜਾ ਨਸ਼ਿਆਂ ਤੇ ਜਿਹੜਾ ਲੱਗੇ ਹੋਏ ਨੇ, ਬਹੁਤ ਅੱਛੀ ਕਾਰਵਾਈ ਕਰ ਰਹੇ ਨੇ ਔਰ ਹਰ ਬੰਦਾ, ਹਰ ਵਰਗ ਇਸ ਚੀਜ਼ ਦੇ ਨਾਲ ਸਹਿਮਤ ਹੈ ਸਰਕਾਰ ਦੇ।
ਜੀ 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 ਔਰ ਬਿਲਕੁਲ ਅ, ਪੂਰੀ ਆਸ ਰੱਖਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਅ, ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਏਗਾ?
ਬਿਲਕੁਲ ਜੀ, ਇਹ ਤਾਂ ਹੀ ਖਤਮ ਹੋ ਸਕਦਾ ਵਾ ਜੇ ਸਾਰੀ ਪਬਲਿਕ ਸਾਥ ਦੇਵੇ, ਸਰਕਾਰ ਸਾਥ ਦੇਵੇ, ਪੁਲਿਸ ਪ੍ਰਸ਼ਾਸਨ ਸਾਥ ਦੇਵੇ ਔਰ ਤੁਹਾਡੇ ਵਰਗੇ ਮੀਡੀਆ ਵਰਗੇ ਜਿਹੜੇ ਵੀਰ ਨੇ ਉਹ ਵੀ ਸਾਥ ਦੇਵੇ, ਇਹ ਤਾਂ ਹੀ ਨਸ਼ਾ ਖਤਮ ਹੋ ਸਕਦਾ ਜੀ, ਨਹੀਂ ਤੇ ਇਕੱਲਾ ਕੋਈ ਨਹੀਂ ਖਤਮ ਕਰ ਸਕਦਾ ਇਹਨੂੰ।
ਜੀ ਜੀ। ਜੀ। ਔਰ ਬਿਲਕੁਲ ਜਿਹੜਾ ਬਲਡੋਜ਼ਰ ਚੱਲ ਰਿਹਾ ਅੱਜ ਕੱਲ, ਸੋ ਘਰ ਘਰ ਗੱਲਾਂ ਹੋ ਰਹੀਆਂ ਨੇ ਕਿ ਬਲਡੋਜ਼ਰ ਜਿਹੜੇ ਚੱਲਣ ਲੱਗ ਪਏ ਨੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਅ, ਘਰਾਂ ਦੇ ਉੱਪਰ, ਸੋ ਤੁਹਾਡਾ ਇਹ- ਇਹਦੇ ਬਾਰੇ ਕੀ ਵਿਚਾਰ ਹੈ ਜੀ?
ਦੇਖੋ ਜੀ, ਬਲਡੋਜ਼ਰ ਇੱਕ ਦੇ ਘਰੇ ਚੱਲਦਾ, ਚੀਕਾਂ ਦੂਜਿਆਂ ਦੀਆਂ ਪੈ ਜਾਂਦੀਆਂ।
ਜੀ ਬਿਲਕੁਲ।
ਤੇ ਮੈਂ ਕਹਿੰਦਾ ਮਾਨ ਸਾਹਿਬ ਨੇ ਜਿਹੜੀਆਂ ਇਹ ਚੀਕਾਂ ਪਵਾਈਆਂ ਨਾ, ਇਹ ਪੈਣੀਆਂ ਚਾਹੀਦੀਆਂ ਸੀ, ਇਹ ਪਹਿਲਾਂ ਪੈ ਜਾਣੀਆਂ ਚਾਹੀਦੀਆਂ ਜਿਹੜੀਆਂ, ਚਲੋ ਦੇਰ ਆਏ ਦਰੁਸਤ ਆਏ, ਪਰ ਇਹ ਬਹੁਤ ਅੱਛਾ ਫੈਸਲਾ ਵਾ ਜਿਹੜਾ ਹੁਣ ਤੇ ਬੁਲਡੋਜ਼ਰ ਚੱਲਦਾ ਨਾ।
ਜੀ ਜੀ
ਇੱਕ ਤੇ ਕਿਸੇ ਦਾ ਘਰ ਜੋ ਟੁੱਟਦਾ ਤੇ ਲੋਕੀ ਦੁਖੀ ਹੁੰਦੇ ਆ, ਪਰ ਜਦੋਂ ਇਹ ਨਸ਼ੇ ਤਸਕਰਾਂ ਦੇ ਘਰ ਢੱਠਦੇ ਆ ਨਾ ਤੇ ਲੋਕੀ ਖੁਸ਼ ਹੁੰਦੇ, ਕਿਉਂਕਿ ਸਾਡੇ ਘਰ ਇਹਨਾਂ ਨੇ ਉਜਾੜੇ ਸੀ, ਆਪਣੀਆਂ ਕੋਠੀਆਂ ਇਹਨਾਂ ਨੇ ਪਾਈਆਂ ਸੀ।
ਜੀ, ਜੀ। ਜੀ, ਜੀ। ਜੀ ਜੀ ਜੀ
ਇਹ ਜਿਹੜੇ ਘਰ ਢੱਠਣੇ ਸ਼ੁਰੂ ਹੋਏ ਆ, ਇਹ ਸਾਰੇ ਮਤਲਬ ਕਿ ਲੋਕੀ ਅਸੀਸਾਂ ਦੇ ਰਹੇ ਸਰਕਾਰ ਭਗਵੰਤ ਸਿੰਘ ਮਾਨ ਜੀ ਨੂੰ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਅ, ਸਰਪੰਚ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਚੰਦ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।